ਗੁਰਬਾਣੀ ਅੰਦਰ ਅਸੀਂ ਬੇਅੰਤ ਉਦਾਹਰਨਾਂ, ਬੇਅੰਤ ਪੰਕਤੀਆਂ ਜਿਹੜੀਆਂ ਨੇ ਅਸੀਂ ਪੜ੍ਹਦੇ ਹਾਂ ਕਿ ਜਦੋਂ ਜੀਵ ਇਸ ਮਾਤ ਲੋਕ ਦੇ ਵਿੱਚੋਂ ਚੜ੍ਹਾਈ ਕਰ ਜਾਂਦਾ ਹੈ, ਸਦੀਵੀ ਵਿਛੋੜਾ ਦੇ ਜਾਂਦਾ ਹੈ, ਇਸ ਮਾਤ ਲੋਕ ਦੇ ਵਿੱਚੋਂ ਪਰਲੋਕ ਦੇ ਵਿੱਚ ਚਲਿਆ ਜਾਂਦਾ, ਉਹਦੇ ਜਿੰਨੇ ਔਗਣ ਨੇ, ਬੁਰਿਆਈਆਂ ਨੇ, ਸਭ ਉਹਦੀਆਂ ਸਰੀਰ ਕਰਕੇ ਸੀ ਉਹ ਛੁੱਟ ਜਾਂਦੀਆਂ ਨੇ। ਤੇ ਸਤਿਗੁਰੂ ਜੀ ਇੱਕ ਬਾਤ ਸਮਝਾਉਣਾ ਕਰਦੇ ਆ, ਮੋਇਆ ਜਿਤ ਘਰ ਜਾਈਐ ਤਿਤ ਜੀਵਦਿਆ ਮਰ ਮਰ। ਜਿਸ ਤਰ੍ਹਾਂ ਭਾਈ ਤੇਰਾ ਇਸ ਮਾਤ ਲੋਕ ਦੇ ਵਿੱਚੋਂ ਮਰ ਕੇ ਪਰਲੋਕ ਦੇ ਵਿੱਚ ਚਲਿਆ ਜਾਣਾ, ਉਹ ਸਫਲ ਹੈ। ਪਰ ਜੇ ਜਾਣੀਏ ਜਿਉਂਦੇ ਹੀ ਇਹ ਜਿਹੜੀਆਂ ਬੁਰਿਆਈਆਂ ਔਗਣ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੀਆਂ ਤੇਰੇ ਅੰਦਰ ਜਿਹੜੇ ਇਹ ਭੇਦ ਛਿਪੇ ਹੋਏ ਨੇ, ਜਿਨ੍ਹਾਂ ਦੀ ਤੈਨੂੰ ਸਮਝ ਨਹੀਂ ਹੈ, ਇਹਨਾਂ ਸਾਰੇ ਵਿਕਾਰਾਂ ਨੂੰ, ਵੈਰ, ਵਿਰੋਧ, ਨਿੰਦਾ, ਜਿਹੜੇ ਝਗੜੇ ਨੇ, ਇਹ ਸਾਰੇ ਛੁੱਟ ਜਾਣ ਤੇਰੇ ਇਸ ਸਰੀਰ ਦੇ ਕਰਕੇ, ਇਸ ਮਨ ਦੇ ਕਰਕੇ ਛੁੱਟ ਜਾਣ, ਤੇਰਾ ਜਿਉਂਦਿਆਂ ਹੀ ਉਹਦੇ ਦਰ ਤੇ ਪ੍ਰਵਾਨ ਹੋ ਜਾਣਾ ਹੈ। ਕਹੀਏ ਮਰ ਕੇ ਸਰੀਰ ਜਿਹੜਾ ਔਗਣਾਂ ਨੂੰ ਛੱਡ ਜਾਂਦਾ ਹੈ, ਪਰ ਜੇ ਜਿਉਂਦਿਆਂ ਅਸੀਂ ਮਨ ਕਰਕੇ ਇਹਨਾਂ ਤੋਂ ਕਿਨਾਰਾ ਕਰ ਲਈਏ, ਉਸ ਨਿਰੰਕਾਰ ਦੇ ਨਾਲ ਸਾਡਾ ਪ੍ਰੇਮ ਹੋ ਜਾਵੇ, ਉਹ ਦੀਨ ਦੁਨੀਆ ਦੇ ਮਾਲਕ ਦੇ ਬਖਸ਼ੇ ਹੋਏ ਹੁਕਮਾਂ ਦੇ ਅੰਦਰ ਅਸੀਂ ਚੱਲੀਏ। ਹੁਕਮਾਂ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਉਹਦੇ ਹੁਕਮ ਦੇ ਵਿੱਚ ਅਸੀਂ ਆਏ ਹਾਂ, ਹੁਕਮ ਤੋਂ ਬਾਹਰ ਨਹੀਂ ਆ। ਪਰ ਮਨ ਕਰਕੇ ਅਸੀਂ ਬੁਰਿਆਈਆਂ ਕਰਦੇ ਹਾਂ, ਮਨ ਕਰਕੇ ਅਸੀਂ ਔਗਣ ਕਰਦੇ ਹਾਂ। ਇਸ ਲਈ ਉਸ ਨਿਰੰਕਾਰ ਦੀ ਖੇਡ ਨੂੰ ਪ੍ਰਾਪਤ ਹੋਈਏ, ਆ ਜਿਉਂਦਿਆਂ ਹੀ ਮਨ ਨੂੰ ਮਾਰਨਾ ਕਰੀਏ। ਜਿਹੜਾ ਮਨ ਹੈ ਨਾ, ਇਹ ਬੜਾ ਚੰਚਲ ਹੈ, ਬੜੇ ਔਗਣ ਕਰਦਾ, ਬੜੀਆਂ ਬੁਰਿਆਈਆਂ ਕਰਦਾ, ਮਾਇਆ ਪਿੱਛੇ ਦੌੜਦਾ, ਧਨ ਦੌਲਤ ਪਿੱਛੇ ਦੌੜਦਾ, ਧੀਆਂ ਪੁੱਤਰਾਂ ਨੂੰ ਪਾਲਣ ਪੋਸ਼ਣ ਵਾਸਤੇ ਅਨੇਕਾਂ ਤਰ੍ਹਾਂ ਦੇ ਵਿਸ਼ੇ ਵਿਕਾਰ ਕਰਾਉਣ ਤੱਕ ਮਜਬੂਰ ਕਰ ਦਿੰਦਾ ਹੈ। ਇਸ ਮਨ ਦੇ ਪਿੱਛੇ ਲੱਗੇ ਆ। ਇਸ ਲਈ ਉਸ ਨਿਰੰਕਾਰ ਦੇ ਨਾਮ ਦੀ ਸਾਧਨਾ ਕਰੀਏ, ਜਿੱਥੇ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬੁਰਿਆਈਆਂ, ਔਗਣ ਜਿਹੜੇ ਆ ਨਾ, ਇਹਨਾਂ ਸਾਰਿਆਂ ਨੇ ਛੁੱਟ ਜਾਣਾ। ਜਿੱਥੇ ਉਹ ਨਿਰੰਕਾਰ ਦੇ ਚਰਨੀ ਭੇਟ ਹੋ ਜਾਣਾ, ਭਾਵ ਕਹੀਏ ਉਹਦੇ ਤੋਂ ਗਿਆਨ ਲੈ ਕਰਕੇ ਉਸ ਨਿਰੰਕਾਰ ਦੇ ਬਖਸ਼ੇ ਹੋਏ ਗੁਰਮੰਤਰ ਨੂੰ ਧਾਰਨ ਕਰੀਏ, ਜਿਹਦੇ ਨਾਲ ਸਾਡੇ ਸਾਰੇ ਔਗਣ ਮਿਟ ਜਾਣੇ ਆ। ਭਾਈ ਗੁਰਦਾਸ ਜੀ ਵੀ ਲਿਖਦੇ ਨੇ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਜਿਹਨੂੰ ਜਪਦਿਆਂ ਆ ਸਰੀਰ ਹੰਕਾਰ, ਕਿਉਂਕਿ ਹੰਕਾਰ ਜਿਹੜਾ ਨਾ, ਇਹ ਬਹੁਤੀਆਂ ਬਿਮਾਰੀਆਂ ਨੂੰ, ਔਗਣਾਂ ਨੂੰ ਜਨਮ ਦਿੰਦਾ, ਤੇ ਸਾਰਿਆਂ ਦਾ ਮਿਟ ਜਾਣਾ ਉਸ ਨਿਰੰਕਾਰ ਦੇ ਨਾਮ ਸਿਮਰਨ ਭਜਨ ਬੰਦਗੀ।